ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਅੱਜ ਦਾ ਵਿਚਾਰ: ਉੱਚੀਆਂ ਪੈਂਟਾਂ ਸਾਡੀ ਸੋਚ ਦਾ ਗਿੱਟਿਆਂ 'ਚ ਹੋਣ ਦਾ ਪ੍ਰਮਾਣ ਹਨ, ਕਿਉਂਕਿ ਸਾਡੀਆਂ ਪੈਂਟਾਂ ਉੱਚੀਆਂ ਅਤੇ ਸੋਚਾਂ ਲੁੱਚੀਆਂ ਹੋ ਰਹੀਆਂ ਨੇ। ਮੁੱਛਾਂ ਕੁੰਡੀਆਂ ਅਤੇ ਸੋਚਾਂ ਖੁੰਡੀਆਂ ਹੋ ਰਹੀਆਂ ਨੇ। ਸਾਡੇ ਖਾਣੇ ਜ਼ਹਿਰੀਲੇ ਨੇ, ਵਸਤਰ ਚਮਕੀਲੇ ਨੇ। ਅਕਲਾਂ ਵਾਲੇ ਘੱਟ ਪਰ ਰਫਲਾਂ ਵਾਲੇ ਜ਼ਿਆਦਾ ਨੇ। ਅਸੀਂ ਫੜਾਂ ਬਹੁਤ ਮਾਰਦੇ ਹਾਂ, ਅਮਲ ਘੱਟ ਕਰਦੇ ਹਾਂ। ਮੈਰਿਟਾਂ ਦਿਨ ਬ ਦਿਨ ਚੜ੍ਹ ਰਹੀਆਂ ਨੇ, ਮਿਆਰ ਡਿੱਗ ਰਿਹਾ ਹੈ। ਗੀਤ ਯਾਰਾਂ ਹਥਿਆਰਾਂ ਨੂੰ ਸਲਾਹੁੰਦੇ ਨੇ, ਨਾਰਾਂ ਨੂੰ ਨਿੰਦਦੇ ਨੇ। ਢੰਡੋਰਾ ਸੱਭਿਆਚਾਰ ਦਾ ਪਿੱਟਿਆ ਜਾ ਰਿਹਾ ਹੈ। ਰਾਜਨੀਤੀ 'ਚ ਪਾੜੇ ਨੇ, ਰਿਸ਼ਤਿਆਂ 'ਚ ਪੁਆੜੇ ਨੇ, ਔਰਤਾਂ 'ਚ ਸਾੜੇ ਨੇ, ਜ਼ਮੀਰਾਂ ਗੁਲਾਮ ਨੇ, ਦਿਖਾਵੇ ਆਮ ਨੇ। ਪਹਿਲਾਂ ਵਿਚੋਲਾ ਰਿਸ਼ਤੇ ਲੱਭਦੇ ਸੀ, ਅੱਜ ਕੱਲ੍ਹ ਪ੍ਰੇਮੀ ਜੋੜਾ ਵਿਚੋਲਾ ਲੱਭ ਰਿਹਾ ਹੈ। ਸਾਡਾ ਭਾਈਚਾਰਾ ਤਰੱਕੀ ਦੀਆਂ ਪੁਲਾਂਘਾਂ ਪੁੱਟਦਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।